Sikh Centre. ਹੁਣ ਇੱਕ ਫਿਲਾਸਫੀ ਆ, ਇੱਕ ਰਾਈਟਰ ਨੇ ਲਿਖ ਦਿੱਤੀ, ਪਰ ਜਦੋਂ ਇਹ ਚੀਜ਼ ਪ੍ਰੈਕਟੀਕਲੀ ਤੁਹਾਡੇ ਸਾਹਮਣੇ ਕਿਸੇ ਰੂਪ ਦੇ ਵਿੱਚ ਆ ਜਾਂਦੀ ਹੈ, ਫਿਰ ਤੁਹਾਨੂੰ ਲੱਗਦਾ ਹੈ ਕਿ ਵਾਕਿਆ ਇਹ ਕਿੱਡੀ ਮਹੱਤਵਪੂਰਨ ਗੱਲ ਹੈ। ਜੋ ਇਸ ਸੰਸਾਰ ਦੇ ਉੱਤੇ ਆਇਆ ਹੈ, ਉਸਨੇ ਜਾਣਾ ਹੈ। ਇਸ ਸੰਸਾਰੀ ਅਕਾਲ ਪੁਰਖ ਦਾ ਅਸੂਲ ਹੈ। ਗੁਰੂ ਸਾਹਿਬਾਨ ਆਪ ਵੀ ਸਰੀਰਕ ਤੌਰ ਤੇ ਇਸ ਫਾਨੀ ਸੰਸਾਰ ਤੋਂ ਰੁਖਸਤ ਹੋਏ ਹਨ ਤੇ ਮਾਤਾ ਤੇਜਿੰਦਰ ਕੌਰ ਜੀ ਵੀ ਇਸ ਫਾਨੀ ਸੰਸਾਰ ਤੋਂ ਰੁਖਸਤ ਹੋਏ ਨੇ। ਇਹ ਆਉਣਾ ਜਾਣਾ ਬਣਿਆ ਹੈ। ਕਿਸ ਨਾਲ ਕੀਚੈ ਦੋਸਤੀ, ਸਭ ਜੱਗ ਚੱਲਣਹਾਰ। ਸੋ ਅੰਤਮ ਅਰਦਾਸ ਵੀ ਆਪਾਂ ਹਮੇਸ਼ਾ ਹਫਤੇ ਦੇ ਵਿੱਚ ਕਈ ਵਾਰ ਦੋ ਦੋ ਵਾਰ, ਤਿੰਨ ਤਿੰਨ ਵਾਰ ਇਸ ਤਰ੍ਹਾਂ ਟੋਰਾਂਟੋ ਦੇ ਵਿੱਚ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਹਾਂ। ਪਰ ਕੁਝ ਇਹੋ ਜਿਹੇ ਮੌਕੇ ਹੁੰਦੇ ਆ ਜਿਹੜੇ ਤੁਹਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦੇ ਨੇ। ਅੰਤਮ ਅਰਦਾਸ 'ਚ ਸ਼ਾਮਲ ਹੋਣ ਲਈ ਦਸ ਘੰਟੇ ਦੀ ਡਰਾਈਵ ਕਰਕੇ ਆਉਣਾ, ਇਹ ਕੋਈ ਮਾਮੂਲੀ ਗੱਲ ਨਹੀਂ। ਕਈ ਵਾਰ ਭੂਆ ਮਾਮੀ ਚੜ੍ਹਾਈ ਕਰ ਜਾਵੇ, ਫਿਰ ਵੀ ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਵਿਹਲ ਨਹੀਂ ਕੱਢ ਸਕਦੇ। ਤੇ ਡਾਕਟਰ ਅਮਰਜੀਤ ਸਿੰਘ ਹੋਰੀ, ਇਹਨਾਂ ਦੇ ਨਾਲ ਪਤਾ ਨਹੀਂ ਕਿਸੇ ਦਾ ਕੀ ਰਿਸ਼ਤਾ ਹੋਏਗਾ, ਪਰ ਸਾਡਾ ਤਾਂ ਉਹੀ ਰਿਸ਼ਤਾ ਹੈ ਜੋ ਸਾਡਾ ਪੰਥ ਦੇ ਹਰ ਦਰਦ ਰੱਖਣ ਵਾਲੇ ਗੁਰਸਿੱਖ ਦੇ ਨਾਲ ਹੈ। Beyond any conditions, beyond everything, beyond factions, ਧੜਿਆਂ ਤੋਂ ਦੂਰ। ਤੇ ਜਦੋਂ ਫਿਰ ਅਸੀਂ ਮਾਤਾ ਜੀ ਦੀ ਰੁਖਸਤੀ ਦੀ ਖਬਰ ਸੁਣੀ, ਤਾਂ ਫਿਰ ਮਨ ਦੇ ਵਿੱਚ ਇਹ ਆਇਆ ਕਿ ਉਸ ਔਰਤ ਦਾ ਸਤਿਕਾਰ ਕਰਨ ਦੇ ਲਈ ਸਾਨੂੰ ਵੀ ਉਸ ਇਕੱਠ ਸ਼ਾਮਲ ਹੋਣਾ ਚਾਹੀਦਾ। Because she gave one thing many mothers could not give. ਚਾਹੁੰਦੀ ਆ, ਹਰ ਮਾਂ ਚਾਹੁੰਦੀ ਆ ਕਿ ਮੇਰਾ ਬੱਚਾ ਹੋਣਹਾਰ ਹੋਵੇ, ਡਾਕਟਰ ਹੋਏ, ਟੈਸਟ ਹੋਏ।
ਸ਼ਾਇਦ ਨਹੀਂ ਹੋਣੀ ਵੀ ਮੇਰਾ ਇਨਕਲਾਬੀ। ਤੇ ਕੋਈ ਪੁੱਤ ਵੀ ਨਹੀਂ ਚਾਹੁੰਦਾ ਹੋਣਾ ਕਿ ਮੈਂ ਇਨਕਲਾਬ ਜਾਂ ਕਿੱਤਾ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂ ਕਿ ਮੈਂ ਪੱਚੀ ਪੱਚੀ ਤੀਹ ਸਾਲ ਦੇ ਵਿੱਚ ਬੈਠਾ ਰਹਾਂ, ਆਪਣੀ ਮਾਂ ਦੇ ਦਰਸ਼ਨ ਨਾ ਕਰ ਸਕਾਂ।
I don't think
ਸੋ ਨਿਹਾਲ।
I don't think ਵੀ ਕੋਈ ਮਦਰ, ਕੋਈ ਪੁੱਤ ਇਸ ਤਰ੍ਹਾਂ ਦੀ ਸੋਚ ਰੱਖਦਾ ਹੋਵੇਗਾ ਕਿ ਯਾਰ ਵੀ ਮੈਂ ਇਹੋ ਜਿਹਾ ਕੋਈ ਕਿੱਤਾ ਅਪਣਾਵਾਂ ਵੀ ਮੈਨੂੰ ਮਾਂ ਤੋਂ ਦੂਰ ਰਹਿਣ ਲਈ ਮਜਬੂਰ ਹੋਣਾ ਪਵੇ। Would somebody do that? Doctor Amarjit Singh ਨੇ ਵੋਲੰਟੀਅਰਲੀ ਕੀਤਾ।
ਕਿਸੇ ਨੇ ਮੇਰੇ ਖਿਆਲ ਦੇ ਤਾਂ ਜ਼ੋਰ ਨਹੀਂ ਇਹਨਾਂ ਤੇ ਪਾਇਆ ਵੀ ਨਹੀਂ, ਤੁਹਾਨੂੰ ਇਹ ਕੰਮ ਕਰਨਾ ਹੀ ਪਏਗਾ। ਬਹੁਤ ਸਾਰਿਆਂ ਨੇ ਬਸਤੇ ਲਪੇਟ ਲਏ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ। ਆਪਾਂ ਬੜੇ ਚਿਹਰੇ ਵੇਖੇ ਨੇ ਆ ਨਾਰਥ ਅਮਰੀਕਾ 'ਚ, ਇੰਨੇ ਕੁ ਲੋਕ ਨੇ ਜਿਨ੍ਹਾਂ ਨੇ ਹਲੇ ਉਹ ਬਸਤੇ ਆਪਣੇ ਗਲਾਂ ਵਿੱਚ ਪਾਏ ਹੋਏ ਆ। ਕਿਹੜੇ ਬਸਤੇ? ਕਿ ਹਿੰਦੁਸਤਾਨ ਦੀ ਸਰਕਾਰ ਨੇ ਸਿੱਖਾਂ ਦੇ ਉੱਤੇ ਜ਼ੁਲਮ ਕੀਤਾ ਤੇ ਅਸੀਂ ਹੁਣ we beg to differ with the government of India. We refuse to accept their governance. ਕਿ ਅਸੀਂ ਇਨਕਾਰ ਕਰਦੇ ਹਾਂ ਤੁਹਾਡੀ ਸਰਕਾਰ ਨੂੰ। ਕਿੰਨੇ ਕਿੰਨੇ ਨਾਰਥ ਅਮਰੀਕਾ ਵਿੱਚ ਕਹਿਣ ਵਾਲੇ, let alone ਛੱਡੋ ਤੁਸੀਂ ਯੂਰਪ ਨੂੰ ਜਾਂ india ਨੂੰ, ਆਪਾਂ ਆਪਣੀ ਗੱਲ ਕਰ ਲਈਏ। ਤੇ ਜਿੰਨੇ ਕੁ ਵੀ ਹੈਗੇ ਆ, ਉਹਨਾਂ ਦੇ ਵਿੱਚੋਂ ਜੇ ਕੋਈ ਰੋਸ਼ਨ ਦਿਮਾਗ, ਕੰਸਿਸਟੈਂਟ, ਗਰੀਡ ਤੋਂ ਬਿਨਾਂ, ਲੋਭ ਤੋਂ ਬਿਨਾਂ, ਕਿਸੇ ਚੀਜ਼ ਦੇ ਲਗਾਅ ਤੋਂ ਬਿਨਾਂ, ਨਿਰੰਤਰ ਚੌਵੀ ਸੱਤ ਮੈਕਸ ਮਿਲਕ ਦੇ ਸਟੋਰ ਦੇ ਵਾਂਗ ਆਲਵੇਜ਼ ਸਮਰਪਿਤ ਆ ਪੰਥ ਨੂੰ, ਤੇ ਉਹ ਤੇਜਿੰਦਰ ਸਿੰਘ ਦਾ, ਤੇਜਿੰਦਰ ਕੌਰ ਮਾਤਾ ਜੀ ਦਾ ਉਹ ਲਖਤੇ ਜਿਗਰ ਆ ਜਿ- ਜਿਨ੍ਹਾਂ ਨੂੰ ਆਪਾਂ, ਆਈ ਮੀਨ, ਮੈਂ ਕਦੇ ਵਿਅਕਤੀਗਤ ਦੀ ਕਿਸੇ ਗੁਰੂ ਦੀ ਸਟੇਜ ਤੋਂ ਪ੍ਰਸ਼ੰਸਾ ਨਹੀਂ ਕੀਤੀ, ਮੈਂ ਅੱਜ ਵੀ ਨਹੀਂ ਕਰ ਰਿਹਾ। ਅੱਜ ਗੱਲਾਂ ਸਿਰਫ ਅਮਰਜੀਤ ਸਿੰਘ ਹੋਰਾਂ ਦੀ ਸੇਵਾ ਦੀਆਂ ਹੋ ਰਹੀਆਂ ਨੇ, ਅਮਰਜੀਤ ਸਿੰਘ ਦੀਆਂ ਨਹੀਂ ਹੋ ਰਹੀਆਂ, ਉਹਨਾਂ ਦੀ ਸੇਵਾ ਦੀਆਂ ਹੋ ਰਹੀਆਂ ਨੇ। The service he has devoted to for Panth. Doctor ਸਾਹਿਬ ਨੂੰ ਪਤਾ ਵੀ ਪਿਛਲੇ ਵੀਹ ਪੱਚੀ ਸਾਲ ਤੋਂ ਮੈਂ ਉਸ ਆਰਗੇਨਾਈਜੇਸ਼ਨ ਦੇ ਨਾਲ ਜੁੜਿਆ ਰਿਹਾ ਜਿਹੜੀ ਕਿ ਡਾਕਟਰ ਸਾਹਿਬ ਉਹਨਾਂ ਦੀ ਆਰਗੇਨਾਈਜੇਸ਼ਨ ਦੇ ਪੈਰਲਲ ਚੱਲਦੀ ਰਹੀ ਆ। ਪਰ ਮੇਰਾ ਤੇ ਡਾਕਟਰ ਸਾਹਿਬ ਦਾ ਇੱਕ ਬੌਂਡ ਸੀ, ਉਹ ਬੌਂਡ ਜਿਹੜਾ Khalistan ਦੇ ਨਾਲ ਜੁੜਿਆ ਹੋਇਆ ਸੀ, and we always been together. ਤੇ ਮੇਰੀ ਜ਼ਿੰਦਗੀ ਦੀ ਸਭ ਤੋਂ ਪ੍ਰੈਸ਼ੀਅਸ ਮੋਮੈਂਟ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਦਸ ਅਪ੍ਰੈਲ ਉੱਨੀ ਸੌ ਬਾਨਵੇਂ, ਜਦੋਂ ਡਿਕਸੀ ਰੋਡ ਗੁਰਦੁਆਰਾ ਸਾਹਿਬ ਵਿਖੇ ਇੱਕ ਸਟੇਜ ਦੇ ਸਾਨੂੰ ਹੋਸਟ ਕਰਨ ਦਾ ਮੌਕਾ ਮਿਲਿਆ ਸਾਹਿਬ ਨੂੰ ਅਤੇ ਭਾਈ ਜਸਵੰਤ ਸਿੰਘ।
ਉਸ ਸਟੇਜ ਉੱਤੇ ਇਹਨਾਂ ਦੋ ਸ਼ਖਸੀਅਤਾਂ ਨੇ ਜਿਹੜੇ ਪੰਥ ਨੂੰ ਸੰਦੇਸ਼ ਦਿੱਤੇ, ਉਹ ਸਾਡੀ ਹਿਸਟਰੀ ਦੀ ਆਰਕਾਈਵ ਦੇ ਵਿੱਚ ਪਏ ਨੇ ਤੇ ਉਹ ਰਹਿੰਦੀ ਦੁਨੀਆ ਤੱਕ ਰਹਿਣਗੇ।
These were the moments ਜਿਹੜੀਆਂ ਸਾਡੀ ਜ਼ਿੰਦਗੀ ਦਾ ਹਿੱਸਾ ਬਣੀਆਂ ਨੇ ਤੇ ਜਿਹੜੀਆਂ ਮੈਨੂੰ ਇਹ ਲੱਗਦੀਆਂ ਨੇ ਕਿ ਇਹ ਅਕੈਡਮੀ ਉਹ ਸੀ ਜਿੱਥੋਂ ਡਾਕਟਰ ਸਾਹਿਬ ਨੇ ਸਿੱਖਿਆ ਲਈ ਆ, ਜਿਹੜੀ ਤੇਜਿੰਦਰ ਕੌਰ ਜੀ ਦੀ ਗੋਦੀ ਦੀ ਅਕੈਡਮੀ ਸੀ, ਨੋ ਵਨ ਐਲਸ। ਮੈਂ ਨਹੀਂ ਲਾ ਵਕਤ ਥੋੜਾ ਹੈ। ਯੂਨਾਈਟਿਡ ਫਰੰਟ ਆਫ Sikhs ਦੇ ਵੱਲੋਂ ਕਾਫੀ ਸਾਰੇ ਟੋਰਾਂਟੋ ਤੋਂ ਅਸੀਂ ਆਏ ਹਾਂ।
ਅਸੀਂ ਗੁਰੂ ਪਾਤਸ਼ਾਹ ਦਾ ਧੰਨਵਾਦ ਕਰਦੇ ਕਿ ਹਰ ਰੋਜ਼ ਲੋਕ ਮਰਦੇ ਨੇ, ਜਿਹੜੇ ਨੇ ਮਾਵਾਂ ਹਰ ਰੋਜ਼ ਜਨਮ ਦਿੰਦੀਆਂ ਨੇ, ਪਰ ਤੇ ਉਹ ਮਾਂ ਮਾਂ ਪੈਦਾ ਕਰ ਦਿੱਤੀ ਜਿਹਨੇ ਇੱਕ ਇਨਸਾਨ ਜਨਮ ਦਿੱਤਾ, ਜਿਹੜਾ ਕਿ ਪਤਾ ਨਹੀਂ ਕਿੰਨੇ ਦਿਮਾਗਾਂ ਦੀਆਂ ਜਿਹੜੀਆਂ ਭੁਲੇਖਿਆਂ ਵਾਲੀਆਂ ਬਿਰਤੀਆਂ ਨੇ, ਉਹਨਾਂ ਨੂੰ ਪ੍ਰਵਿਰਤੀਆਂ ਵਿੱਚ ਬਦਲ ਰਹੇ ਨੇ। ਚਾਹੇ ਉਹ ਟੋਰਾਂਟੋ ਦੇ ਅੱਜ ਦੀ ਆਵਾਜ਼ ਰੇਡੀਓ ਰਾਹੀਂ ਹੋਏ, ਮਾਈ punjab ਆਨਲਾਈਨ ਰੇਡੀਓ ਰਾਹੀਂ ਹੋਣ, ਚਾਹੇ ਉਹ ਚੜ੍ਹਦੀ ਕਲਾ ਅਖਬਾਰ ਬ੍ਰਿਟਿਸ਼ ਕੋਲੰਬੀਆ ਤੋਂ ਹੋਏ, ਚਾਹੇ ਉਹ ਪੰਜਾਬੀ ਡੇਲੀ ਆਨਲਾਈਨ ਟੋਰਾਂਟੋ ਤੋਂ ਹੋਏ, ਜਾਂ ਫਿਰ ਟੀਵੀ ਚੁਰਾਸੀ ਟੈਲੀਵਿਜ਼ਨ ਦੇ ਰਾਹੀਂ ਹੋਏ। I mean, he is always there. ਤੁਹਾਡੇ ਕੋਲੇ ਵਕਤ ਹੋਣਾ ਚਾਹੀਦਾ ਹੈ ਡਾਕਟਰ ਸਾਹਿਬ ਦੇ ਵਿਚਾਰ ਸੁਣਨ ਨੂੰ। ਹੁਣ ਤਾਂ he is always there to connect with you. You can simply connect by your phone. ਇਹ ਨਹੀਂ ਲਫ਼ਜ਼ ਕਹਿੰਦਾ ਹੋਇਆ ਮੈਂ ਹੰਸਰਾ ਸਾਹਿਬ ਹੋਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। Khalistan ਦੀ ਮੂਵਮੈਂਟ ਦੇ ਵਿੱਚ ਬਾਹਲੇ ਹੰਸਰੇ ਨਹੀਂ ਹੈਗੇ। ਮੈਂ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਅੱਜ ਇੱਕ ਹੋਰ ਹੰਸਰਾ ਸਾਹਿਬ ਸੀਗੇ ਜਿਨ੍ਹਾਂ ਨੇ ਮੈਨੂੰ ਇੰਟਰੋਡਿਊਸ ਕਰਾਇਆ। This has been first time in my life. ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ, ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਵਰਜੀਨੀਆ ਦੀ ਸੰਗਤ ਦਾ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ। ਕਾਸ਼ we could do this in Toronto. ਕਾਸ਼, ਸਾਡਾ ਵੀ ਸੁਪਨਾ ਸੀ ਕਿ ਅਸੀਂ ਇਹੋ ਜੀ, ਕਿਉਂਕਿ ਇਹ ਹਿਸਟੋਰੀਕਲ ਆ। ਜਿਸ ਤਰ੍ਹਾਂ ਮੈਂ ਕਿਹਾ, ਅੰਤਮ ਅਰਦਾਸ ਕੋਈ ਵੱਡੀ ਗੱਲ ਨਹੀਂ। ਟੋਰਾਂਟੋ ਦੇ ਵਿੱਚ ਤਾਂ ਹਰ ਗੁਰਦੁਆਰੇ ਦੇ ਹਰ ਕਮਰੇ ਦੇ ਵਿੱਚ ਅੰਤਮ ਅਰਦਾਸ ਹੁੰਦੀ ਹੈ ਅੱਜ ਕੱਲ੍ਹ, ਕਿਉਂਕਿ ਸੰਗਤ ਬਹੁਤ ਆ ਉੱਥੇ। ਪਰ this is historical and I'm glad ਵੀ ਗੁਰੂ ਸਾਹਿਬ ਨੇ ਸਾਡੇ ਤੇ ਬਖਸ਼ਿਸ਼ ਕੀਤੀ ਆ ਕਿ ਅਸੀਂ ਇਹਦਾ ਹਿੱਸਾ ਬਣ ਸਕੇ ਹਾਂ। ਸਾਰੇ ਗੁਰਸਿੱਖਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਾਤਾ ਜੀ ਨੂੰ ਮੈਂ ਸ਼ਰਧਾਂਜਲੀ ਦੇਣ ਲਈ ਇੱਕ ਜ਼ਰੂਰ ਕਹੂੰਗਾ ਕਿ ਮਾਤਾ ਜੀ, ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। Khalistan! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।